Punjab ਦੀ ਕੈਪਟਨ ਸਰਕਾਰ ਅਤੇ ਸੂਬੇ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਕਾਰਜਕਾਲ ਦੇ ਸੌ ਦਿਨ ਪੂਰੇ ਹੋਣ ਤੇ ਜਿੱਥੇ ਕਾਂਗਰਸੀਆਂ ਵੱਲੋਂ ਆਪਣੀ ਸਰਕਾਰ ਦੀਆਂ ਉਪਲਬਧੀਆਂ ਦਾ ਪ੍ਰਚਾਰ ਕੀਤਾ ਜਾ ਰਿਹਾ ਹੈ, ਉੱਥੇ ਹੀ ਅਕਾਲੀ ਦਲ ਵੱਲੋਂ ਕੈਪਟਨ ਸਰਕਾਰ ਨੂੰ ਭੰਡਿਆ ਜਾ ਰਿਹਾ ਹੈ। ਇਸ ਦੇ ਚਲਦਿਆਂ ਹੀ ਸ਼੍ਰੋਮਣੀ ਅਕਾਲੀ ਦਲ ਦੇ ਐਮਪੀ ਪ੍ਰੋਫੈਸਰ ਪ੍ਰੇਮ ਸਿੰਘ ਚੰਦੁਮਾਜਰਾ ਨੇ ਕੈਪਟਨ ਦੇ ਸੌ ਦਿਨਾਂ ਦੇ ਕਾਰਜਕਾਲ ਦੀ ਤੁਲਨਾ ਸੌ ਗੱਪਾਂ ਦੇ ਨਾਲ ਕਰਦੇ ਹੋਏ ਗੱਪੀ ਸਰਕਾਰ ਦਾ ਤਮਗਾ ਦੇ ਦਿੱਤਾ ਹੈ। ਪ੍ਰੋਫੈਸਰ ਪ੍ਰੇਮ ਸਿੰਘ ਚੰਦੁਮਾਜਰਾ ਨੇ ਦੋਸ਼ ਲਗਾਇਆ ਹੈ ਕਿ ਕੈਪਟਨ ਸਰਕਾਰ ਵੱਲੋਂ ਚੋਣਾਂ ਤੋਂ ਪਹਿਲਾਂ ਲੋਕਾਂ ਨਾਲ ਜੋ ਵੀ ਵਾਅਦੇ ਕੀਤੇ ਗਏ ਸਨ, ਉਹਨਾਂ 'ਚੋਂ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ ਗਿਆ, ਸਗੋਂ ਵੱਡੀਆਂ ਵੱਡੀਆਂ ਗੱਪਾਂ ਨਾਲ ਲੋਕਾਂ ਦਾ ਢਿੱਡ ਭਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਉਹ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਸੌ ਦਿਨਾਂ ਦੀਆਂ ਉਪਲਬਧੀਆਂ ਦੇ ਵਿੱਚੋਂ ਸੌ ਵੱਡੀਆਂ ਗੱਪਾਂ ਤਾਂ ਗਿਣਾ ਸਕਦੇ ਨੇ, ਉਹ ਇੱਕ ਵੀ ਪ੍ਰਾਪਤੀ ਨਹੀਂ ਗਿਣਾ ਸਕਦੇ। ਪਹਿਲੀ ਤਾਂ ਵੱਡੀ ਗੱਪ ਮੈਂ ਸਮਝਦਾ ਕਰਜ਼ਾ ਮਾਫੀ ਦੇ ਵਿੱਚ ਕੀਤੀ ਉਹਨਾਂ ਨੇ, ਜਿਹੜਾ ਕਹਿਤਾ ਅਸੀਂ ਕਿਸਾਨਾਂ ਦਾ ਸਾਰਾ ਕਰਜ਼ਾ ਮਾਫ ਕਰਦਾ ਕਰਤਾ ਦਾ ਸਾਢੇ ਸਵਾ ਦਸ ਲੱਖ ਕਿਸਾਨ ਦਾ। ਕਿਹੜੇ ਕਿਸਾਨ ਦਾ ਕਰਜ਼ਾ ਮਾਫ ਹੋਇਆ? ਪੰਦਰਾਂ ਸੌ ਕਰੋੜ ਰੁਪਇਆ ਰੱਖ ਕੇ ਸਵਾ ਦਸ ਲੱਖ ਕਿਸਾਨ ਲਈ, ਇਹਦਾ ਮਜ਼ਾਕ ਹੈ, ਇਹ ਤੋਂ ਵੱਡੀ ਗੱਲ ਕੀ ਹੋ ਸਕਦੀ ਹੈ? ਫੇਰ ਪੰਜ ਰੁਪਏ ਯੂਨਿਟ ਬਿਜਲੀ ਦਾ ਜਿਹੜਾ ਕਿਹਾ, ਦੱਸੋ ਕਿਹੜੇ ਇੰਡਸਟਰੀ ਵਾਲੇ ਨੂੰ ਪੰਜ ਰੁਪਏ ਯੂਨਿਟ ਬਿਜਲੀ ਹੈ, ਨਾ ਉਹਦੇ ਲਈ ਪੈਸਾ ਰੱਖਿਆ। ਕਮ ਸੇ ਕਮ ਇਹ ਗੈਪ ਪੂਰਨ ਕਰਨ ਲਈ ਇਕੱਤੀ ਸੌ ਕਰੋੜ ਰੁਪਏ ਦੀ ਲੋੜ ਆ, ਤੇ ਇਕੱਤੀ ਸੌ ਰੁਪਇਆ ਕਰੋੜ ਰੁਪਇਆ ਕਿੱਥੋਂ ਲਿਆਉਣਗੇ, ਕਿਵੇਂ ਆਏਗਾ, ਇਹਦੇ ਬਾਰੇ ਬਜਟ ਦੇ ਵਿੱਚ ਨਹੀਂ ਦੱਸਿਆ, ਫਿਰ ਪੈਸਾ ਕਿੱਥੋਂ ਆਏਗਾ?
ਤੇ ਜਿਹੜਾ
ਤਾਂ ਸੌ ਦਿਨਾਂ ਦੇ ਵਿੱਚ ਸੌ ਕਰੋੜ ਦਾ ਪ੍ਰੋਜੈਕਟ ਰੋਪੜ ਜ਼ਿਲ੍ਹੇ ਦਾ ਉਹ ਬੰਦ ਕਰਤਾ ਜ਼ਰੂਰ। ਰਾਸਤੇ ਖਾਲਸਾ ਦੇ ਪਿੱਛੇ ਝੀਲ ਬਣਨੀ ਸੀ, ਕਿਸ਼ਤੀਆਂ ਛੱਡੀਆਂ ਜਾਣੀਆਂ ਸੀ, ਰੈਸਟੋਰੈਂਟ ਬਣਨਾ ਸੀ ਬੱਤੀ ਕਰੋੜ ਦਾ, ਪੰਦਰਾਂ ਕਰੋੜ ਰੁਪਏ ਦੀ ਇੱਕ ਕੋਰੀਡੋਰ ਬਣਨੀ ਸੀ, ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਬਿਆਲੀ ਕਰੋੜ ਦਾ ਇੱਕ ਕਨਵੈਨਸ਼ਨ ਹਾਲ ਬਣਾਉਣਾ ਸੀ, ਦੁਨੀਆ ਆਸੀਆ ਹੋਟਲ ਦੇ ਵਾਲੀ ਥਾਂ ਤੇ ਰੈਸਟੋਰੈਂਟ ਤੇ ਲੈਂਡਸਕੇਪਿੰਗ ਦਾ ਪ੍ਰੋਜੈਕਟ ਸੀ। ਇਹ ਸਾਰਾ ਸੌ ਕਰੋੜ ਦਾ ਪ੍ਰੋਜੈਕਟ ਸੌ ਦਿਨਾਂ ਦੇ ਵਿੱਚ ਰੱਦ ਕਰਕੇ ਕੋਈ ਨਵਾਂ ਪ੍ਰੋਜੈਕਟ ਜਾਰੀ ਕਰਨ ਦੀ ਗੱਲ ਕਹਿਤੀ। ਇਹ ਗੱਪ ਨਹੀਂ ਤੇ ਹੋਰ ਕੀ ਆ, ਪ੍ਰਾਪਤੀ ਦੇ ਤਾਂ ਕੋਈ ਗਿਣੀ ਜਾ ਸਕਦੀ।
ਸ- ਸਰ ਜਿਹੜਾ ਟਰੱਕ ਯੂਨੀਅਨਾਂ ਨੂੰ ਜਿਹੜਾ ਇਹਨਾਂ ਨੇ ਜਿਹੜਾ ਹੈਗਾ ਭੰਗ ਕੀਤਾ, ਉਹਦੇ ਬਾਰੇ ਕੀ ਕਹਿਣਾ?
ਟਰੱਕ ਯੂਨੀਅਨਾਂ ਵੀ ਭੰਗ ਕਰਨਾ ਮੈਂ ਸਮਝਦਾ ਇਸ ਸਰਕਾਰ ਦੀ ਸੌ ਦਿਨਾਂ ਦੀ ਪ੍ਰਾਪਤੀ ਤੁਸੀਂ ਗਿਣ ਸਕਦੇ ਹੋ, ਤੇ ਜਿਹਦੇ ਨਾਲ ਬਹੁਤ ਵੱਡਾ ਧੱਕਾ ਮੈਂ ਸਮਝਦਾ Punjab ਦੇ ਕਿਸਾਨ ਟਰੱਕ ਆਪਰੇਟਰਾਂ ਨਾਲ ਹੋਇਆ। ਇਹਨਾਂ ਇੱਕ ਪਾਸੇ ਤਾਂ ਖੇਤੀ ਨੂੰ ਇਹ ਲਾਹੇਵੰਦ ਧੰਦਾ ਬਣਾਉਣ ਲਈ ਖੇਤੀ ਦੇ ਸਹਾਇਕ ਧੰਦਿਆਂ ਨੂੰ ਉਤਸ਼ਾਹਿਤ ਕਰਨ ਦੀਆਂ ਗੱਲਾਂ ਕਰਦੀ ਹੈ ਸਰਕਾਰ, ਤੇ ਖੇਤੀ ਨਾਲ ਸੰਬੰਧਿਤ ਲੋਕ ਜਾਂ ਤਾਂ ਟਰੱਕ ਰੱਖ ਸਕਦੇ ਨੇ ਜਾਂ ਮੱਝਾਂ ਰੱਖ ਸਕਦੇ ਨੇ। ਤੇ ਹੁਣ ਟਰੱਕ ਆਪਰੇਟਰ ਜਿਹੜੇ ਇੱਕ ਇੱਕ ਦੋ ਦੋ ਟਰੱਕ ਵਾਲੇ ਇਕੱਠੇ ਹੋ ਕੇ ਜੇ ਯੂਨੀਅਨਾਂ ਬਣਾਉਂਦੇ ਸੀ ਲੰਮੇ ਸਮੇਂ ਤੋਂ, ਉਹ ਹੁਣ ਇਹਨਾਂ ਨੇ ਬੰਦ ਕਰਕੇ ਟਰੱਕਾਂ ਦਾ ਕਾਰੋਬਾਰ ਹੀ ਠੱਪ ਕਰਾ ਦੇਣਾ। ਇਹ ਵੀ ਇੱਕ ਸਰਮਾਏਦਾਰ ਤੇ ਧਨਾਢ ਲੋਕਾਂ ਨੂੰ ਦੇ ਆਸਰੇ ਹੇਠਾਂ ਲਿਆ।
ਰੋਪੜ ਤੋਂ ਸੱਜਣ ਸੈਣੀ ਦੀ ਰਿਪੋਰਟ, Punjab ਟੁਡੇ।